ਸਮੇਂ ਸਮੇਂ ਤੇ ਦਿੱਤਾ ਮੂੰਹ ਤੋੜ ਜਵਾਬ ਵੈਰੀ ਨੂੰ, ਜ਼ਕਰੀਆ ਖਾਨ ਹੋਵੇ ਭਾਵੇਂ ਅਬਦਾਲੀ। ਆਟੇ ਵਾਲੇ ਸਾਡੇ ਗੁਰੂ ਦੇ ਰੰਗ ਨੇ ਨਿਆਰੇ, ਉਹਦੀ ਫਿਰ ਚਾਲ ਵੀ ਨਿਰਾਲੀ, ਉਹਦੀ ਫਿਰ ਚਾਲ ਵੀ ਨਿਰਾਲੀ। ਸਾਡੇ ਗੁਰੂਆਂ ਦੇ ਰੰਗ ਨਿਆਰੇ ਨੇ। ਲਓ ਉਧਰੋਂ ਬਾਪੂ ਮਾਨ ਸਾਹਿਬ ਹੈ, ਸਿਮਰਨਜੀਤ ਸਿੰਘ ਮਾਨ ਹੈ, ਉਹ ਵੀ ਬਾਈ ਦੀ ਹਮਾਇਤ ਤੇ ਪਹੁੰਚੇ ਨੇ। ਉਧਰੋਂ ਬਾਈ ਭਾਨਾ ਸਿੱਧੂ ਜੀ, ਉਹ ਵੀ ਬਾਈ ਦੀ ਹਮਾਇਤ ਤੇ ਪਹੁੰਚੇ ਨੇ। ਆਉਣ ਵਾਲੀ 1 ਤਰੀਕ ਨੂੰ ਪਾਰਟੀ ਦੇ ਨਿਸ਼ਾਨ ਵਾਲਾ ਬਟਨ ਦਬਾਓ।
ਭਾਈ, ਪਾਣੀ ਹੈਗਾ ਯਾਰ ਇੱਥੇ?
ਕਿੱਧਰ ਜਾ ਕੇ, ਕਿੱਧਰ ਜਾ ਕੇ ਉਹਦੀ ਮਾਂ ਨੂੰ ਕਰਦਾ, ਪਤਾ ਨੀ ਕਿੱਧਰ ਨੂੰ ਜਾਂਦਾ, ਕਿੱਧਰ ਨੂੰ ਉਹ ਫਿਰ ਖੜਾ। ਨਹਾਉਣਾ ਦੇਖ ਲਾ ਹੁਣ, ਨਹਾਉਣਾ।
ਉਹ ਬੜਾ ਡੂੰਘਾ, ਇਹ ਤਾਂ ਕੁਝ ਵੀ ਨਹੀਂ ਨਹਿਰ ਤਾਂ ਉਹ
ਉਹ ਟੁੱਟਦਾ, ਉਹ ਪਾਣੀ ਬੜਾ ਜਾਂਦਾ ਉਧਰ ਨੀਵਾਂ ਕਰਕੇ। ਕੰਧ ਰੱਖੇ ਦੇਖ ਕੇ ਚੱਲਾਂਗੇ। ਕਿੱਥੇ ਕਰ ਕਿੰਨੀ ਦੂਰ?
ਕਰ ਦੋ ਬਾਈ ਦੱਬ ਕੇ ਸ਼ੇਅਰ। ਬਹੁਤ ਵੱਡਾ ਜਿਹੜਾ ਕਾਫਲਾ ਬਾਈ ਲੱਖਾ ਸਿੰਘ ਸਿਧਾਣਾ ਦੇ ਹੱਕ 'ਚ ਪਿੰਡ ਜੋਗੇ ਪਹੁੰਚ ਚੁੱਕਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਪਹੁੰਚ ਰਹੇ ਨੇ। ਪਿੰਡਾਂ ਦੇ ਵਿੱਚ ਬਹੁਤ ਮਾਣ ਸਤਿਕਾਰ ਹੋ ਰਿਹਾ ਹੈ। ਪਿੰਡਾਂ ਦੇ ਵਿੱਚ ਸਰੋਪੇ ਪਾ ਕੇ ਬਾਈ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਹੈ। ਬਹੁਤ ਚੜ੍ਹਦੀ ਕਲਾ ਹੋ ਗਈ ਹੈ, ਕਿਰਪਾ ਹੈ ਵਾਹਿਗੁਰੂ ਦੀ। ਅੱਜ ਬਠਿੰਡੇ ਦੇ ਵਿੱਚ ਪੂਰੀ ਧੱਕ ਪੈ ਰਹੀ ਹੈ ਤੇ ਪੂਰਾ ਮਾਣ ਸਤਿਕਾਰ ਹੈ ਜਿਹੜਾ ਮਿਲ ਰਿਹਾ ਹੈ ਬਾਈ ਲੱਖਾ ਸਿੰਘ ਸਿਧਾਣਾ ਨੂੰ। ਤੇ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਕਾਫਲਾ ਚਾਰੇ ਪਾਸੇ ਦੇਖੋਗੇ ਤਾਂ ਲੱਖਾ ਸਿੰਘ ਸਿਧਾਣਾ ਹੀ ਨਜ਼ਰ ਆਊਗਾ, ਲੱਖਾ ਸਿੰਘ ਸਿਧਾਣਾ ਦੇ ਸਮਰਥਕ ਨਜ਼ਰ ਆਉਣਗੇ। ਚਾਰੇ ਪਾਸੇ ਨਿਗਾਹ ਘੁਮਾ ਲਓ ਤਾਂ ਲੱਖਾ ਸਿੰਘ ਸਿਧਾਣਾ ਸਿਧਾਣਾ ਹੋਈ ਪਈ ਹੈ ਬਠਿੰਡੇ ਦੇ ਵਿੱਚ। ਤੇ ਸ਼ੇਅਰ ਹੁਣ ਤੁਸੀਂ ਕਰਨਾ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਤੇ ਕਾਫਲਾ ਦੇਖ ਲਓ ਵੱਡੀ ਗਿਣਤੀ ਦੇ ਵਿੱਚ ਹੈ। ਸ਼ੇਅਰ ਕਰਨ ਵਾਲਾ ਬਟਨ ਤੁਸੀਂ ਨੱਪ ਕੇ ਰੱਖ ਦਿਓ। ਇਸੇ ਤਰ੍ਹਾਂ ਵੋਟਾਂ, ਬੇਨਤੀ ਹੈ ਕਿ ਵੋਟਾਂ ਬਾਲਟੀ ਦੇ ਨਿਸ਼ਾਨ ਤੇ ਪਾਇਓ। ਤੇ ਸਾਰੇ ਭਰਾ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਾਫਲਾ, ਬਹੁਤ ਵੱਡਾ ਕਾਫਲਾ ਹੈ ਲੱਖਾ ਸਿੰਘ ਸਿਧਾਣਾ ਦਾ।
ਅੱਜ ਦੰਦਲਾਂ ਪੈ ਜਾਣੀਆਂ ਨੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿ ਦਿੰਦੇ ਆ ਕਿ ਬਾਦਲ ਕਿਆਂ ਨੇ ਲੱਖੇ ਨੂੰ ਖਰੀਦ ਲਿਆ। ਬਾਦਲ ਕੇ ਲੱਖੇ, ਲੱਖੇ ਬਾਈ ਨੇ ਕਿਹਾ ਕਿ ਬਾਦਲ ਕੇ ਮੈਨੂੰ ਮਰੇ ਪਏ ਨੂੰ ਵੀ ਨਹੀਂ ਖਰੀਦ ਸਕਦੇ, ਇੰਨੀ ਔਕਾਤ ਹੈ ਨਹੀਂ ਉਹਨਾਂ ਦੀ ਕਿ ਕੋਈ ਲੱਖੇ ਨੂੰ ਖਰੀਦ ਲੇ। ਐਨ ਚੜ੍ਹਦੀ ਕਲਾ ਕਹਿੰਦੀ ਹੋਈ ਪਈ ਹੈ, ਬਾਦਲ ਕਿਆਂ ਦੀ ਇੰਨੀ ਔਕਾਤ ਨਹੀਂ ਹੈ ਵੀ ਕੋਈ ਲੱਖੇ ਸਿਧਾਣੇ ਨੂੰ ਖਰੀਦ ਲੈਣਗੇ। ਕਰ ਦਿਓ ਸ਼ੇਅਰ ਦੱਬ ਕੇ ਵੀਡੀਓ ਨੂੰ। ਵੱਡੀ ਗਿਣਤੀ ਦੇ ਵਿੱਚ ਜਿਹੜਾ ਕਾਫਲਾ ਹੈ ਮੁੱਕਣ ਦਾ ਨਾਂ ਨਹੀਂ ਲੈ ਰਿਹਾ। ਜਿਹੜੇ ਨੌਜਵਾਨ ਨੇ ਉਹ ਆਪਣੇ ਗੱਡੀਆਂ ਲੈ ਕੇ ਆਏ ਨੇ, ਬਿਨਾਂ ਤੇਲ ਆਪਣਾ ਨਿੱਜੀ ਪਵਾ ਕੇ ਲੈ ਕੇ ਆਏ ਨੇ, ਕਿਸੇ ਨੂੰ ਕੋਈ ਦਿਹਾੜੀ ਤੇ ਨਹੀਂ ਲੈ ਕੇ ਆਏ, ਕਿਸੇ ਨੂੰ ਕੋਈ ਤੇਲ ਨਹੀਂ ਪਵਾਇਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਇਹ ਹੁੰਦਾ ਪਿਆਰ, ਇਹ ਹੁੰਦਾ ਪਿਆਰ ਚੜ੍ਹਦੀ ਕਲਾ ਵਾਲਾ। ਸਾਰੇ ਆਪਣੇ ਪੱਲਿਓਂ ਤੇਲ ਫੂਕ ਕੇ ਆ ਰਹੇ ਨੇ, ਸਾਰੇ ਭਰਾ ਚੜ੍ਹਦੀ ਕਲਾ 'ਚ ਰਹਿਣ, ਜਿਉਂਦੇ ਵਸਦੇ ਰਹਿਣ। ਇੱਕ ਪਾਸੇ ਕਰੋੜਾਂ ਰੁਪਈਆ ਖਰਚ ਕਰਦੇ ਆ ਇਹ ਕਾਫਲੇ ਬਣਾਉਣ ਦੇ ਲਈ, ਪਰ ਅੱਜ ਲੱਖਾ ਸਿੰਘ ਸਿਧਾਣਾ ਜੋ ਪੰਜਾਬ ਦੀ ਗੱਲ ਕਰਦਾ, ਸਾਡੀ ਕੌਮ ਦੀ ਗੱਲ ਕਰਦਾ, ਕੌਮ ਨੇ ਹੱਥਾਂ ਤੇ ਚੱਕ ਲਿਆ। ਅੱਜ ਪਿਆਰ ਕੌਮ ਦਾ ਦੇਖ ਲਓ, ਅੱਜ ਪੰਜਾਬੀਆਂ ਦਾ ਪਿਆਰ ਦੇਖਣ ਨੂੰ ਮਿਲ ਰਿਹਾ ਹੈ। ਜਿਹੜਾ ਲੱਖਾ ਸਿਧਾਣਾ ਬਾਈ ਪੰਜਾਬ ਲਈ ਕੰਮ ਕਰਦਾ, ਅੱਜ ਬਠਿੰਡਾ ਹਲਕਾ ਐਨ ਪੂਰਾ ਜੱਚ ਕੇ ਖੜ ਗਿਆ। ਦੇਖ ਸਕਦੇ ਹੋ ਤਸਵੀਰਾਂ। ਸ਼ੇਅਰ ਕਰੀ ਚਲੋ ਬਾਈ, ਦੱਬ ਕੇ ਸ਼ੇਅਰ ਕਰੀ ਚੱਲੋ। ਬੇਨਤੀ ਆ ਕਿ ਸ਼ੇਅਰ ਕਰੀ ਚੱਲੋ ਵੀਡੀਓ ਨੂੰ। ਕਾਫਲਾ ਤੁਹਾਨੂੰ ਮੈਂ ਸਾਰਾ ਦਿਖਾਉਣ ਲੱਗਿਆ ਹੋਇਆ, ਸਾਰਾ ਕਾਫਲਾ ਤੁਹਾਨੂੰ ਦਿਖਾਉਣਾ ਲਾਸਟ ਤੱਕ। ਸ਼ੇਅਰ ਕਰੀ ਚਲੋ ਅੱਗੇ ਦੀ ਅੱਗੇ, ਸ਼ੇਅਰ ਕਰੀ ਚੱਲੋ ਜੀ, ਦੱਬ ਕੇ ਸ਼ੇਅਰ ਕਰ ਦਿਓ। ਚੜ੍ਹਦੀ ਕਲਾ ਹੋ ਗਈ ਅੱਜ, ਚੜ੍ਹਦੀ ਕਲਾ। ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਜਿਉਂਦੇ ਵਸਦੇ ਰਹਿਣ, ਜਿਹੜੇ ਦੇਖਦੇ ਆ। ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ, ਕਿਉਂਕਿ ਪੇਜ ਸਰਕਾਰ ਨੇ ਬੰਦ ਕਰਤਾ ਸੀ। ਬਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ 'ਚ ਬੋਲਣ ਕਰਕੇ ਪੇਜ ਆਪਣਾ ਬੰਦ ਕਰਤਾ ਸੀ ਤੇ ਅੱਜ ਚੜ੍ਹਦੀ ਕਲਾ ਦੁਬਾਰੇ ਫੇਰ ਹੈ। ਲੋਕ ਪਿਆਰ ਦਿੰਦੇ ਆ, ਸਤਿਕਾਰ ਦਿੰਦੇ ਆ। ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਵੀ ਐਡਾ ਵੱਡਾ ਕਾਫਲਾ ਬਣਾ ਕੇ ਜਿਹੜੇ ਅੱਜ ਲੋਕ ਆਏ ਨੇ, ਅਸੀਂ ਦੇਣ ਨਹੀਂ ਦੇ ਸਕਦੇ। ਐਡਾ ਵੱਡਾ ਕਾਫਲਾ ਜਿਹੜਾ ਲੋਕ ਅੱਜ ਬਣਾ ਕੇ ਆਏ ਨੇ, ਚੜ੍ਹਦੀ ਕਲਾ ਹੋ ਗਈ, ਅਸੀਂ ਦੇਣ ਨਹੀਂ ਦੇ ਸਕਦੇ ਇਹਨਾਂ ਭਰਾਵਾਂ ਦਾ ਜੋ ਬਿਨਾਂ ਖਰਚੇ ਤੋਂ ਸਾਰੇ ਭਰਾ ਸਾਡੇ ਨਾਲ ਅੱਜ ਪਿਆਰ ਕਰਨ ਦੇ ਲਈ ਪਹੁੰਚਿਆ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹਿਣ। ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਤੋਰੋ ਨਾਲ ਲਾਓ ਬਾਈ ਯਾਰ, ਖਿੱਚ ਬਾਈ, ਖਿੱਚ ਖਿੱਚ, ਖਿੱਚੋ ਖਿੱਚੋ ਖਿੱਚੋ, ਕੰਮ ਨੂੰ ਖਿੱਚੋ। ਠੀਕ ਆ ਬਾਈ, ਠੀਕ ਆ, ਚੜ੍ਹਦੀ ਕਲਾ। ਖਿੱਚੋ ਖਿੱਚੋ, ਕੰਮ ਨੂੰ ਖਿੱਚੋ। ਪਰ ਸਾਈਡ ਤੇ ਲਾ ਲਓ, ਮੈਂ ਵੀ ਆਉਣਾ ਆ। ਬਾਪੂ ਦੇਖ ਲਓ ਬਾਈ, ਆਸੇ ਤੇ ਇਕੱਲਾ ਹੀ ਆ ਗਿਆ। ਆਹ ਹੁੰਦੀ ਹੈ ਚੜ੍ਹਦੀ ਕਲਾ, ਆਹ ਹੁੰਦਾ ਪਿਆਰ। ਬਾਪੂ ਦੇਖ ਲਓ ਇਕੱਲਾ ਹੀ ਆ ਗਿਆ ਆਸੇ ਤੇ, ਖਿੱਚਦਾ ਕੰਮ ਬਾਪੂ ਨੇ। ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ ਲੱਖਾ ਸਿਧਾਣਾ ਜਿੰਦਾਬਾਦ।
ਅੱਜ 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 ਕੌਮ ਨੇ, ਹਾਂ ਕੌਮ ਨੇ ਕੰਮ ਹੋ ਗਈ, ਹੋ ਗਈ ਚੜ੍ਹਦੀ ਕਲਾ। ਕਾਇਮ ਹੋ ਬਾਈ ਸਾਰੇ,
ਓਕੇ
ਐਨ ਚੜ੍ਹਦੀ ਕਲਾ, ਚੜ੍ਹਦੀ ਕਲਾ।
ਜਮਾ ਜਿੱਤ ਆਪਣੀ ਪੱਕੀ।
ਠੀਕ ਆ, ਠੀਕ ਆ, ਠੀਕ ਆ। ਜਿਉਂਦੇ ਰਹੋ ਬਾਈ, ਜਿਉਂਦੇ ਰਹੋ, ਕਿਰਪਾ ਹੋ ਗਈ ਵਾਹਿਗੁਰੂ ਦੀ। ਆ ਜਾ ਗੈਟੀ।
ਕਿਵੇਂ
ਚਲੋ ਚਲੋ, ਗੇਟ ਇਹ ਲਾ ਲਾ ਸਾਈਡ ਤੇ, ਆਪਾਂ ਤੋਰ ਦਈਏ ਸਾਈਡ ਤੇ ਲਾ ਦੀ।
ਕਿਵੇਂ ਬਣਿਆ ਮਾਹੌਲ ਦੇਖ ਲੈ ਅੱਜ, ਹੈਂ ਬਿਨਾਂ ਖਰਚੇ ਤੋਂ ਦੇਖ ਲੈ ਸਾਰੇ ਆਏ ਨੇ।
ਵਧੀਆ ਬਾਈ, ਪ੍ਰਮਾਤਮਾ ਦੀ ਕਿਰਪਾ। ਜੇ ਰਾਜ ਆਪਾਂ ਝਾੜੂ ਵਰਗੀਆਂ ਪਾਰਟੀਆਂ ਖੜੀਆਂ ਕਰ ਸਕਦੇ, ਕੀ ਆਪਾਂ ਪੰਜਾਬ ਦੀ ਪਾਰਟੀ ਨਹੀਂ ਖੜੀ ਕਰ ਸਕਦੇ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਹਜੇ ਮੁੜਿਆਓ। ਧੰਨਵਾਦ ਕਰਦਾ ਜਿਹੜੇ ਸਾਡੇ ਕਹਿਣੇ ਤੇ ਝਾੜੂ ਵਾਲੇ ਮੁੜਿਆ ਏ। ਬਾਈ ਆਉਣਾ ਇੱਥੇ ਹੀ ਪਊਗਾ, ਸਿਧਾਂਤਾਂ ਤੇ ਆਉਣਾ ਪਊਗਾ।
ਹਾਂ ਬਿਲਕੁਲ, ਹਾਂ ਹਾਂ
ਇਹਨਾਂ ਦੇ ਸਿਧਾਂਤ ਤੁਸੀਂ ਦੇਖ ਲਏ। ਤੇ ਧੰਨਵਾਦ ਕਰਦਾ ਜਿਹੜੇ ਨੌਜਵਾਨਾਂ ਦਾ, ਜਿਹੜੇ ਇਹ ਕਹਿੰਦੇ ਆ ਬਈ ਪੋਲਿੰਗ ਤੇ ਭਾਵੇਂ ਝਾੜੂ ਦੇ ਤੇ ਬੈਠੀਏ, ਵੋਟਾਂ ਲੱਖੇ ਨੂੰ ਪਾਵਾਂਗੇ।
ਠੀਕ ਹੈ।
ਐਤਕੀ ਇਸ ਬਾਰੇ ਇਹ ਹੋਊ।
ਹਾਂ ਆਹ ਦੇਖ ਲਓ ਸਾਰੇ ਭਰਾ ਜਿਹੜੇ ਪਹੁੰਚੇ ਆ,
ਬਾਈ ਇੱਕ ਇੱਕ ਲਾਈਨ 'ਚ ਚੱਲੀ ਚਲੋ, ਇੱਕ ਇੱਕ ਲਾਈਨ 'ਚ।
ਸਾਰੇ ਜਿਹੜੇ ਪਹੁੰਚੇ ਆ, ਚੜ੍ਹਦੀ ਕਲਾ ਹੋ ਗਈ। ਇਹ ਨਹੀਂ ਮੁੱਕਦਾ ਬਾਈ, ਇਹਦਾ ਬਾਹਲਾ ਲੰਬਾ ਕਾਫਲਾ ਹੋ ਗਿਆ। ਗੱਡੀ ਜਿੰਦਾਬਾਦ।
ਲੱਖਾ ਸਿਧਾਣਾ ਲੱਖਾ ਸਿਧਾਣਾ ਜਿੰਦਾਬਾਦ, ਲੱਖਾ ਸਿਧਾਣਾ ਜਿੰਦਾਬਾਦ।
ਚਲੋ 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 ਖਿੱਚੀ ਚੱਲੋ, ਲੰਬਾ ਹੋ ਗਿਆ ਕੰਮ, ਲੰਬਾ ਬਹੁਤ ਜ਼ਿਆਦਾ। ਜਿਉਂਦੇ ਰਹੋ, ਜਿਉਂਦੇ ਰਹੋ ਬਾਪੂ, ਠੀਕ ਹੋ? ਲੰਬਾ ਹੋ ਗਿਆ ਕੰਮ ਪੂਰਾ, ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ। ਹਾਲੇ ਤਾਂ ਬਹੁਤ ਲੰਬਾ ਕਾਫਲਾ ਜਿਹੜਾ ਬਹੁਤ ਦੂਰ ਤੱਕ ਅੱਜ ਤਰੇਲੀਆਂ ਪਾ ਦੂ ਵਿਰੋਧੀਆਂ ਦੇ। ਅੱਜ ਵਿਰੋਧੀਆਂ ਨੂੰ ਨੀਂਦ ਨਹੀਂ ਆਉਣੀ, ਅੱਜ ਵਿਰੋਧੀਆਂ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਪੂਰਾ ਬਠਿੰਡਾ ਚੱਲ ਪਿਆ ਲੱਖੇ ਨਾਲ, ਲੱਖੇ ਨਾਲ ਪੂਰਾ, ਹਾਂ ਲੱਖੇ ਨਾਲ ਪੂਰਾ ਬਠਿੰਡਾ ਚੱਲ ਪਿਆ, ਚੜ੍ਹਦੀ ਕਲਾ ਹੋ ਗਈ ਆ ਕਹਿੰਦੇ।
ਲੱਖਾ ਬਾਈ ਜਿੰਦਾਬਾਦ। ਲੱਖਾ ਜਿੱਤੂਗਾ।
ਐਨ ਦੇਖ ਸਕਦੇ ਹੋ ਕਾਫਲਾ ਬਹੁਤ ਲੰਬਾ ਕਾਫਲਾ ਹੈ, ਜਿੱਥੇ ਤੱਕ ਦੇਖੀ ਜਾਓਗੇ ਨਿਗਾਹ ਜਾਈ ਜਾਣੀ ਹੈ, ਕਾਫਲਾ ਮੁੱਕਣ ਦਾ ਨਾਮ ਨਹੀਂ ਲਊਗਾ। ਦੇਖ ਸਕਦੇ ਹੋ ਜਾਮ ਲੱਗ ਗਏ ਨੇ ਬਾਈ, ਜਾਮ ਲੱਗ ਗਏ ਨੇ। ਕਾਫਲਾ ਬਾਹਲਾ ਲੰਬਾ ਹੈ, ਕਾਫਲਾ ਬਾਹਲਾ ਲੰਬਾ, ਚੜ੍ਹਦੀ ਕਲਾ ਹੋ ਗਈ। ਕਾਫਲਾ ਬਾਹਲਾ ਲੰਬਾ ਤੇ ਜਾਮ ਲੱਗ ਚੁੱਕੇ ਆ। ਕਾਇਮ ਬਾਈ, ਦੇਖ ਸਕਦੇ ਹੋ ਬਾਈ ਤੁਹਾਡੇ ਸਾਹਮਣੇ ਹੀ ਹੈ। ਇਹ ਚ ਕੁਛ ਗਲਤ ਤਾਂ ਹੈ ਨਹੀਂ, ਸ਼ਰੇਆਮ ਲਾਈਵ ਦਿਖਾਇਆ ਜਾ ਰਿਹਾ ਵੀ ਕਿੱਡੀ ਵੱਡੀ ਗੱਲਬਾਤ ਹੈ। ਕਾਇਮ ਕਿੱਡੀ ਵੱਡੀ ਗੱਲਬਾਤ ਹੈ ਤੁਸੀਂ ਕਿਉਂ ਬਾਈ? ਲੈ ਬੱਸਾਂ ਵਾਲੇ ਵੀ ਕਹਿੰਦੇ ਐਨ ਪੂਰਾ ਕਾਇਮ ਜਿਤਾ ਦਿਓ ਐਤਕੀ। ਬੱਸ ਦੇ ਵਿੱਚ ਜਿਹੜੇ ਮੁਸਾਫਰ ਨੇ ਉਹ ਵੀ ਬਾਈ ਪੂਰੀ ਲੱਖੇ ਸਿਧਾਣੇ ਦੇ ਹੱਕ 'ਚ ਹਾਂ ਦਾ ਨਾਰਾ ਮਾਰ ਰਹੇ ਨੇ।
ਲੱਖਾ ਸਿੰਘ ਸਿਧਾਣਾ ਤੇ ਇਹਨਾਂ ਦਾ ਚੋਣ ਨਿਸ਼ਾਨ ਹੈ ਬਾਲਟੀ।
ਕਾਫਲਾ ਬਾਹਲਾ ਲੰਬਾ ਹੈ, ਜਾ ਨਹੀਂ ਸਕਦੇ ਆਪਾਂ ਐਡੀ ਦੂਰ ਤੱਕ, ਕਾਫਲਾ ਬਾਹਲਾ ਲੰਬਾ ਹੈ। ਤੇ ਆਹ ਬਾਲਟੀ ਭਰ ਦਿਓ ਬਾਈ, ਆਹ ਬਾਲਟੀ ਭਰ ਦਿਓ, ਆਹ ਬਾਲਟੀ ਹੈ ਚੋਣ ਨਿਸ਼ਾਨ। ਦੇਖ ਸਕਦੇ ਹੋ ਦੂਰ ਤੱਕ ਨਿਗਾਹ ਮਾਰ ਲਓ ਭਰਾਵੋ। ਹੁਣ ਮੈਂ ਕੀ ਕਹਾਂ ਤੁਹਾਨੂੰ, ਮੈਂ ਉੱਥੇ ਤੱਕ ਜਾ ਨਹੀਂ ਸਕਣਾ ਕਿਉਂਕਿ ਮੈਂ ਬਾਹਲਾ ਪਿੱਛੇ ਆ ਗਿਆ। ਮੈਨੂੰ ਲੱਗਦਾ ਵੀ ਘੱਟੋ ਘੱਟ 10 ਕਿਲੋਮੀਟਰ ਤੱਕ ਇਹ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ, 10 ਕਿਲੋਮੀਟਰ ਤੱਕ। ਉਹ ਦੂਰ ਤੱਕ ਨਿਗਾਹ ਮਾਰ ਲਓ, ਗੱਡੀਆਂ ਗੱਡੀਆਂ ਨਜ਼ਰ ਆਉਣਗੀਆਂ ਬਾਈ। ਬਹੁਤ ਲੰਬਾ ਜਾਮ ਲੱਗ ਗਿਆ ਜੋਗੇ ਰੱਲੇ। ਆ ਫਿਰਦੇ ਆ ਬਾਪੂ ਹੋਰੀ ਟਰੈਕਟਰ ਤੇ। ਕੋ ਚੜ੍ਹਦੀ ਕਲਾ ਜਾਂ ਬਾਹਲਾ ਬਾਹਲਾ ਲੰਬਾ ਕਾਫਲਾ ਨਾ। ਹਾਂ, ਬਾਹਲਾ ਲੰਬਾ ਕਾਫਲਾ ਹੈ। ਪਾਣੀ ਪੀ ਜਾਂਦੇ ਆ ਕਹਿੰਦੇ ਪਿੱਛੇ। ਤੇ ਕਾਫਲਾ ਦੇਖ ਲਓ ਬਾਈ, ਕਾਫਲਾ ਤਾਂ ਮੁੱਕਣ ਦਾ ਨਾਮ ਹੀ ਨਹੀਂ ਲੈ ਰਿਹਾ। ਬਾਲਟੀ ਚੋਣ ਨਿਸ਼ਾਨਾ ਬਠਿੰਡੇ ਵਾਲਿਓ, ਕਿਸਮਤ ਹੈ ਤੁਹਾਡੀ, ਅਜ਼ਮਾ ਲਓ ਇਸ ਵਾਰ, ਕਿਸਮਤ ਹੈ। ਕਿਉਂ ਬਾਈ? ਆਓ ਆ ਗਿਆ ਸਾਡਾ ਯੋਧਾ, ਟਰੈਕਟਰ ਹੀ ਲਈ ਫਿਰਦਾ ਹੈ। ਇਹ ਨੇ ਯੋਧੇ ਜਿਹੜੇ ਬਿਨਾਂ ਖਰਚੇ ਤੋਂ, ਬਿਨਾਂ ਤੇਲ ਤੋਂ ਸਾਡੇ ਨਾਲ ਚੱਲਦੇ ਆ। ਨਹੀਂ ਇੱਥੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਦਿਹਾੜੀਆਂ ਤੇ ਲੋਕ ਲਿਆਉਂਦੇ ਆ, ਦਿਹਾੜੀਆਂ ਦਿੰਦੇ ਆ ਦਿਹਾੜੀਆਂ। ਤੇ ਇਹੀ ਖੱਟਿਆ ਲੱਖੇ ਨੇ, ਆਹੀ ਚੀਜ਼ ਖੱਟੀ ਆ ਕਿ ਲੋਕ ਪਿੱਛੇ ਤੁਰਦੇ ਆ ਤੇ ਬਿਨਾਂ ਖਰਚੇ ਤੋਂ ਆਪਦਾ ਖਰਚਾ ਆਪ ਕਰਕੇ ਤੁਰਦੇ ਆ। ਆਹੀ ਕੁਛ ਖੱਟਿਆ ਲੱਖੇ ਨੇ। ਦੇਖ ਲਓ ਹੁਣ ਤੁਸੀਂ ਕਿੰਨਾ ਕੁ ਮੈਂ ਦਿਖਾਵਾਂ ਬਾਈ, ਮੈਨੂੰ ਲੱਗਦਾ ਮੈਂ ਬੋਲਦੇ ਬੋਲਦੇ ਥੱਕ ਜਾਣਾ, ਪਰ ਕਾਫਲਾ ਨਹੀਂ ਆਪਣਾ ਮੁੱਕਦਾ ਬਾਈ, ਕਾਫਲਾ ਨਹੀਂ ਮੁੱਕਦਾ। ਸਾਰਾ ਕੁਝ ਲਾਈਵ ਦਿਖਾ ਰਿਹਾ ਜਾ ਰਿਹਾ, ਤੁਹਾਡੇ ਸਾਹਮਣੇ ਹੀ ਆ ਸਭ ਕੁਝ ਬਾਈ। ਕਾਫਲਾ ਨਹੀਂ ਆਪਣਾ ਮੁੱਕਣਾ, ਕਾਫਲਾ ਮੁੱਕਣ ਦਾ ਨਾਮ ਨਹੀਂ ਲੈ ਰਿਹਾ ਬਾਈ। ਐਨ ਚੜ੍ਹਦੀ ਕਲਾ ਹੋਈ ਪਈ ਐ, ਐਨ ਪੂਰੇ ਕਾਇਮ ਹੋ ਬਾਈ?
ਹਾਂ ਬਾਈ, ਪੂਰੇ ਕਾਇਮ ਆ।
ਹੋ ਗਈ, ਬਹਿ ਜਾ ਬਹਿ ਜਾ।
ਪੂਰੀ ਬਾਈ, ਬੱਲੇ ਬੱਲੇ ਕਰਾਤੀ।
ਬਾਹਲਾ ਲੰਬਾ ਕਾਫਲਾ ਹੈ ਨਾ।
ਬਾਹਲਾ ਲੰਬਾ ਕਾਫਲਾ।
ਹਾਂ, ਜਿਉਂਦੇ ਰਹੋ। ਚਲੋ ਬਾਈ, ਚਲੋ ਅੱਗੇ। ਕਾਫਲਾ ਨਹੀਂ ਭਰਾਵੋ ਮੁੱਕ ਸਕਦਾ, ਬਹੁਤ ਲੰਬਾ ਕਾਫਲਾ ਹੈ। ਚੜ੍ਹਦੀ ਕਲਾ ਵਾਲੀ ਗੱਲ ਹੋ ਗਈ ਹੈ ਤੇ ਗੱਡੀਆਂ ਇਹ ਵੀ ਨਹੀਂ ਵੀ ਖਾਲੀ ਨੇ, ਸਾਰੀਆਂ ਗੱਡੀਆਂ ਚੈੱਕ ਕਰ ਲਿਓ, ਭਰੀਆਂ ਹੋਈਆਂ ਨੇ। ਚਾਰ ਚਾਰ ਪੰਜ ਪੰਜ ਬੰਦੇ ਬੈਠੇ ਆ, ਕੋਈ ਵੀ ਗੱਡੀ ਇਹ ਨਹੀਂ ਹੈਗੀ ਵੀ ਗੱਡੀ 'ਚ ਦੋ ਬੰਦੇ ਆ। ਸਾਰੀਆਂ ਗੱਡੀਆਂ ਦੇਖ ਲਓ, ਪੰਜ ਪੰਜ ਬੰਦੇ ਬਾਪੂ ਹੋਰੀ ਬੈਠੇ ਆ, ਸਾਰੀਆਂ ਗੱਡੀਆਂ ਭਰੀਆਂ ਹੋਈਆਂ ਨੇ ਬਾਈ। ਐਡਾ ਵੱਡਾ ਕਾਫਲਾ ਤੁਸੀਂ ਦੇਖਿਆ ਨਹੀਂ ਹੋਣਾ। ਬਠਿੰਡਾ ਲੋਕ ਸਭਾ ਦੇ ਵਿੱਚ ਚੜ੍ਹਦੀ ਕਲਾ ਹੋ ਗਈ ਤੇ ਵੱਡੇ ਕਾਫਲੇ ਦੇ ਵੱਡੀ ਲੀਡ ਦੇ ਨਾਲ ਲੱਖੇ ਸਿਧਾਣੇ ਨੂੰ ਜਿਤਾਉਣਾ ਬਠਿੰਡੇ ਵਾਲਿਆਂ ਨੇ। ਜਿੱਤ ਹਾਰ ਦਾ ਵੀ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਰਦਾਰਾਂ ਨਾਲ ਖੜੋ। ਤੁਹਾਡੀ ਜ਼ਮੀਰ ਤੁਹਾਨੂੰ ਕਹੇ ਕਿ ਹਾਂ ਯਾਰ ਸੱਚ ਦਾ ਸਾਥ ਦਿੱਤਾ ਹੈ। ਨਹੀਂ ਇੱਥੇ ਜਿੱਤਣ ਵਾਲੇ ਪਾਸੇ ਬਹੁਤ ਬੰਦੇ ਮੈਂ ਦੇਖਿਆ ਉਧਰ ਹੀ ਹੋ ਜਾਂਦੇ ਆ ਤੇ ਸਾਥ ਵੀ ਜਿੱਤਣ ਵਾਲਾ ਦਿੰਦੇ ਆ। ਇੱਥੇ ਹਮੇਸ਼ਾ ਉਧਰ ਖੜਿਆ ਜਿਹੜਾ ਬੰਦਾ ਭਾਵੇਂ ਹਾਰਦਾ ਹੋਵੇ, ਪਰ ਕਿਰਦਾਰ ਸੱਚਾ ਹੋਣਾ ਚਾਹੀਦਾ, ਕੌਮ ਦੀ ਗੱਲ ਕਰਨ ਵਾਲਾ ਚਾਹੀਦਾ, ਸਾਡੀ ਪੰਜਾਬੀ ਮਾਂ ਬੋਲੀ ਦੀ ਗੱਲ ਕਰਨ ਵਾਲਾ ਚਾਹੀਦਾ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਾਫਲਾ ਬਾਈ। ਆ ਟਰੈਕਟਰਾਂ ਦੇ ਨੌਜਵਾਨ ਆ ਰਹੇ ਨੇ, ਗੱਡੀਆਂ ਮੁੱਕਣ ਦਾ ਨਾਮ ਨਹੀਂ ਲੈ ਰਹੀਆਂ। ਤੇ ਆਜੋ ਬਾਈ, ਵੱਡੀ ਗਿਣਤੀ ਤੁਹਾਨੂੰ ਮੈਂ ਦਿਖਾ ਦਾਂ ਜਿਹੜੇ ਕਾਫਲੇ ਦੀ। ਜਿਉਂਦੇ ਵਸਦੇ ਰਹਿਣ ਸਾਰੇ ਬਾਈ ਬਠਿੰਡੇ ਵਾਲੇ ਜਿਹੜੇ ਅੱਜ ਵੱਡੀ ਗਿਣਤੀ ਦੇ ਵਿੱਚ ਲੱਖਾ ਸਿੰਘ ਸਿਧਾਣਾ ਦਾ ਸਾਥ ਦੇਣ ਪਹੁੰਚੇ ਆ ਬਾਈ।